Tarntaran ਜਿਮਨੀ ਚੋਣ ਨੂੰ ਲੈ ਕੇ ਮਾਹੌਲ ਪੂਰੀ ਤਰ੍ਹਾਂ ਭਖ ਚੁੱਕਾ ਹੈ। ਦੱਸ ਦਈਏ ਕਿ ਜਿੱਥੇ ਵੱਖ-ਵੱਖ ਉਮੀਦਵਾਰ ਆਪੋ ਆਪਣੀ ਜਿੱਤ ਦਾ ਦਾਅਵਾ ਕਰ ਰਹੇ ਨੇ, ਤਰਨਤਾਰਨ ਦੇ ਵੋਟਰ ਤੈਅ ਕਰਨਗੇ ਆਖਿਰ ਕਿਸ ਦੀ ਜਿੱਤ ਹੋਵੇਗੀ। ਤਾਂ ਤਸਵੀਰਾਂ ਤਰਨਤਾਰਨ ਦੀਆਂ ਨੇ, ਜਿੱਥੇ ਕਿ ਗੱਲਬਾਤ ਕਰਨ ਦੀ ਲੋਕਾਂ ਨਾਲ ਕੋਸ਼ਿਸ਼ ਕਰਾਂਗੇ ਕਿ ਆਖਿਰ ਕਿਸ ਕੈਂਡੀਡੇਟ ਨੂੰ ਉਹ ਜਿਤਾਉਣਗੇ, ਕਿਸ ਉਮੀਦਵਾਰ ਦੀ ਇਸ ਵੇਲੇ ਤਰਨਤਾਰਨ ਦੇ ਵਿੱਚ ਹਵਾ ਹੈ। ਸੋ ਆਵਾਜਾਈ ਹੈ, ਲੋਕ ਆ ਜਾ ਰਹੇ ਨੇ। ਸੋ ਬਾਪੂ ਜੀ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ ਬਾਪੂ ਜੀ, ਵੋਟਾਂ ਵੋਟ ਪਾਓਗੇ? ਕੀ ਲੱਗਦਾ ਹੈ, ਕਿਸ ਕਿਸ ਉਮੀਦਵਾਰ ਦੀ ਹਵਾ ਹੈ, ਕੌਣ ਜਿੱਤ ਸਕਦਾ ਹੈ?
ਅਸੀਂ ਕਿਸੇ ਨੂੰ ਨਹੀਂ ਪਾਉਣੀ ਤੇ।
ਪਾਉਣੀ ਕਿਉਂ ਨਹੀਂ, ਝਾੜੂ ਨਾ, ਇਹ ਝਾੜੂ ਵਾਲਾ ਜਿੱਤੂਗਾ। ਗੱਲ ਇਹ ਆ ਵੀ ਵੇਖੋ ਜੀ, ਜੇ ਸਾਰੀ ਆਪਾਂ ਸਮੁੱਚੀ ਗੱਲ ਵੇਖੀਏ ਨਾ, ਸਰਕਾਰ ਡੇਢ ਸਾਲ ਸਰਕਾਰ ਦਾ ਜੇ ਵੈਸੇ ਪਿਆ ਤੇ ਜੇ ਤਰੱਕੀ ਹੋਣੀ ਆ ਤੇ ਫੇਰ ਹੀ ਸਾਡੀ। ਜੇ ਆਪਾਂ ਕਹੀਏ ਵੀ ਜਿਹੜੇ ਬਾਹਰੋਂ ਆਏ ਕੈਂਡੀਡੇਟ ਆਏ ਆ, ਇਹਨਾਂ ਵੋਟਾਂ ਲੈ ਕੇ ਮੁੜ ਕੇ ਕਿਸੇ ਲੱਭਣਾ। ਸਾਡਾ ਇੱਥੋਂ ਦਾ ਕੈਂਡੀਡੇਟ ਜਿਹੜਾ ਸਰਦਾਰ ਹਰਮੀਤ ਸਿੰਘ ਸੰਧੂ, ਉਹ ਅੱਗੇ ਵੀ ਉਹਨੇ ਡਿਵੈਲਪਮੈਂਟ ਸ਼ਹਿਰ ਦੀ ਕਾਫੀ ਕਰਾਈ ਆ, ਸੌ ਦੋ ਸੌ ਕਰੋੜ ਰੁਪਈਆ ਆ। ਜਿਹੜੀਆਂ ਸੜਕਾਂ ਹੁੰਦੀਆਂ ਸੀ, ਇਹ ਸਿੰਗਲ ਸੜਕਾਂ ਸੀ, ਟੁੱਟੀਆਂ ਸੜਕਾਂ ਸੀ, ਤੇ ਉਦੋਂ ਪੈਸਾ ਲਿਆਣ ਕੇ ਉਹਨੇ ਖੂਬ ਲਾਇਆ ਸ਼ਹਿਰ ਦੇ ਉੱਤੇ। ਸਾਰੀ ਗਲੀ ਨਾਲੀ ਜੋ ਸੀਵਰੇਜ ਬਣੇ, ਜੋ ਵੀ ਡਿਵੈਲਪਮੈਂਟ ਹੋਈ ਆ, ਉਦੋਂ ਦੀ ਉਸੇ ਦੇ ਟਾਈਮ ਦੀ ਹੋਈ ਆ। ਤੇ ਹੁਣ ਵੀ ਉਹਦੇ ਕੋਲ ਪੈਸਾ ਪਹੁੰਚ ਚੁੱਕਾ, ਸਿਰਫ ਆ ਕੋਡ ਆਫ ਲੱਗ ਗਿਆ ਇਲੈਕਸ਼ਨ ਦੇ ਉੱਤੇ, ਕੋਡ ਲੱਗਣ ਕਰਕੇ ਰੁਕ ਗਿਆ। ਇਹਦੋਂ ਬਾਅਦ ਜਿਹੜੇ ਆ ਕੰਮ ਜਿਹੜੇ ਸ਼ੁਰੂ ਹੋਣਗੇ ਤੇ ਤਰੱਕੀ ਹੋਊ ਸ਼ਹਿਰ ਦੀ।
ਅੱਛਾ ਬਾਬੂ ਜੀ, ਕੀ ਲੱਗਦਾ ਹੈ, ਕਿਉਂਕਿ ਹਰੇਕ ਉਮੀਦਵਾਰ ਆਪੋ ਆਪਣੀ ਜਿੱਤ ਦਾ ਦਾਅਵਾ ਕਰਨ ਡਿਆ ਹੈ, ਕਿਉਂਕਿ ਪੰਥਕ ਹਲਕਾ ਹੈ, ਪੰਥਕ ਸੀਟ ਹੈ, ਅਕਾਲੀ ਦਲ ਵਾਲੇ ਵੀ ਆਪਣੇ ਆਪ ਨੂੰ ਪੰਥਕ ਦੱਸ ਰਹੇ ਨੇ, ਸੋ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਸਾਂਝਾ ਉਮੀਦਵਾਰ ਉਹਨਾਂ ਨੇ ਮਨਦੀਪ ਸਿੰਘ ਨੂੰ ਉਮੀਦਵਾਰ ਐਲਾਨਿਆ, ਤਾਂ ਕੀ ਲੱਗਦਾ ਹੈ ਕਿਤੇ ਪੰਥ ਦਾ ਫੈਕਟਰ ਹੋਏਗਾ ਇੱਥੇ? ਕਿਉਂਕਿ ਹਰੇਕ ਆਪਣੇ ਆਪ ਨੂੰ ਪੰਥਕ ਦੱਸ ਰਿਹਾ ਹੈ, ਤੁਸੀਂ ਵੀ ਇਹ ਲਗਭਗ ਸੱਠ ਸੱਤਰ ਸਾਲ ਦੀ ਉਮਰ ਲੱਗਦੀ ਹੈ, ਪੰਥਕ ਕਿਸ ਨੂੰ ਮੰਨਦੇ ਹੋ?
ਪੰਥਕ ਵੇਖੋ ਜੀ, ਜੇ ਪੰਥਕ ਦੀ ਗੱਲ ਕਰੀਏ, ਜਿਹੜਾ ਸਾਡਾ ਹਲਕਾ ਜਿਉਂ ਉੱਨੀ ਸੌ ਅਠੱਤਰ ਦੀ ਪੰਜਾਬ ਦੇ ਵਿੱਚ ਅੱਗ ਲੱਗੀ ਹੈ, ਤੇ ਜੇ ਅਸੀਂ ਤਰਨਤਾਰਨ ਜ਼ਿਲ੍ਹੇ ਦੀ ਤੇ ਖਾਸ ਤੌਰ ਤੇ ਤਰਨਤਾਰਨ ਹਲਕੇ ਦੀ ਗੱਲ ਕਰੀਏ, ਇੱਥੇ ਸਾਰੇ ਲੋਕ ਪੰਥਕ ਹੈ। ਜਿਹਦੇ ਘਰ ਤੁਸੀਂ ਜਾਓਗੇ, ਹਰ ਇੱਕ ਬੰਦੇ ਨੇ ਚਾਹੇ ਪੁਲਿਸ ਤੋਂ ਤੰਗ ਹੋ ਕੇ, ਚਾਹੇ ਕੋਈ ਹੋਰ ਧੱਕੇਸ਼ਾਹੀ ਦੇ ਖਿਲਾਫ, ਲੋਕਾਂ ਨੇ ਹਰ ਇੱਕ ਬੰਦੇ ਨੇ ਇੱਥੋਂ ਦੀ ਕੁਰਬਾਨੀ ਦਿੱਤੀ ਹੈ ਤੇ ਸਾਰੇ ਹੀ ਪੰਥਕ ਹੈ। ਹਰਮੀਤ ਕਿਤੇ ਪੰਥ ਨਹੀਂ ਗਿਆ। ਪੰਥ ਆਪਾਂ ਇਹ ਨਹੀਂ ਕਹਿ ਸਕਦੇ ਵੀ ਇਹਨੇ ਦਾੜਾ ਰੱਖਿਆ ਹੈ ਤਾਂ ਪੰਥਕ ਹੈ, ਇਹਨੇ ਭੱਜ ਦਸਤਾਰ ਸਜਾਈ ਹੈ ਤਾਂ ਪੰਥਕ ਹੈ। ਜਿਹੜਾ ਜਿਹਦੇ ਕੰਮ ਚੰਗੇ ਜਿਹਨੇ ਕੀਤੇ ਹੋਣਗੇ, ਜਿਹਨੇ ਟੋਟੀਆਂ ਨਹੀਂ ਕੀਤੀਆਂ ਹੋਣਗੀਆਂ, ਉਹ ਪੰਥਕ ਹੈ। ਜੇ ਆਪਾਂ ਬਾਹਰੋਂ ਲਿਆਣ ਕੇ ਬੰਦੇ ਬਹਾ ਦਈਏ ਤਾਂ ਉਹਨੂੰ ਕਹੀਏ ਵੀ ਪੰਥਕ ਹੈ, ਪੰਥਕ ਹਲਕਾ ਉਹਨੂੰ ਨਹੀਂ ਕਹਿ ਸਕਦੇ। ਪੰਥਕ ਹਲਕਾ ਉਹ ਜਿੱਥੇ ਲੋਕ ਡਿਵੈਲਪਮੈਂਟ ਵੇਖਣ, ਸ- ਕਿਉਂਕਿ ਮਾੜੇ ਹਾਲਾਤ ਲੋਕਾਂ ਨੇ ਵੇਖੇ ਆ। ਜੇ ਪੰਜਾਬ ਦੇ ਵਿੱਚ ਜੇ ਸ਼ਾਂਤੀ ਹੋਈ ਹੈ ਤੇ ਲੋਕ ਡਿਵੈਲਪਮੈਂਟ ਚਾਹੁੰਦੇ ਆ। ਲੋਕ ਕੋਈ ਇਹੋ ਜਿਹਾ ਨਹੀਂ ਚਾਹੁੰਦੇ ਵੀ ਭੜਕਾ ਗਏ ਅਸੀਂ ਵੋਟਾਂ ਲੈ ਕੇ ਮੁੜ ਕੇ ਲੱਭਣਾ ਇੱਥੇ ਕਿਹਨੂੰ ਆ ਜੀ। ਸਾਨੂੰ ਨਿੱਤ ਕੰਮ ਰਹਿੰਦੇ ਆ, ਚਾਹੇ ਡਿਵੈਲਪਮੈਂਟ ਦੇ ਕੰਮ ਆ, ਚਾਹੇ ਥਾਣੇ ਕਚਹਿਰੀਆਂ ਦੇ ਕੰਮ ਹੈ। ਬਾਈਪਾਸ ਤੇ ਬੰਦਾ ਬੈਠਾ ਚੌਵੀ ਘੰਟੇ ਉਹ ਹਾਜ਼ਰ ਰਹਿੰਦਾ। ਤੇ ਇਸ ਕਰਕੇ ਅਸੀਂ ਚਾਹੁੰਦੇ ਆ ਵੀ ਸਾਰੇ ਸਾਡੇ, ਅਸੀਂ ਵੀ ਪੰਥਕ ਆ, ਅਸੀਂ ਨਹੀਂ ਮਾਰਾਂ ਝੱਲੀਆਂ, ਅਸੀਂ ਵੀ ਅਸੀਂ ਵੀ ਘਰਾਂ ਤੋਂ ਬੇਘਰ ਰਹੇ ਆ, ਸਾਰੇ ਲੋਕ ਰਹੇ, ਸਾਰਾ ਹਲਕਾ ਹੀ ਸਾਡਾ ਪੰਥਕ ਹੈ। ਜੇ ਕਹੀਏ ਵੀ ਆਹ ਬੰਦਾ ਅੱਜ ਉੱਠ ਕੇ ਮੁੰਡੇ ਕਹਿ ਦੇਣ ਵੀ ਇਹੋ ਬੰਦੇ ਪੰਥਕ ਆ, ਇਹ ਨਹੀਂ ਅਸੀਂ ਮਾਰਾਂ ਝੱਲੀਆਂ, ਘਰਾਂ ਚੋਂ ਭੱਜੇ ਫਿਰਦੇ ਰਹੇ, ਪੁਲਿਸਾਂ ਦੀਆਂ ਜੁੱਤੀਆਂ ਖਾਧੀਆਂ, ਅਸੀਂ ਵੀ ਪੰਥਕ ਆ। ਇਹ ਥੋੜਾ ਵੀ ਕੋਈ ਕਿਤੇ ਬੱਜਾ ਕਿਤੇ ਬੰਦਾ ਸਾਡੇ ਪੰਥਕ ਹੈ, ਪੰਥਕ। ਹੁਣ ਤੁਸੀਂ ਜੇ ਕਾਂਗਰਸ ਦੀ ਗੱਲ ਕਰ ਲਓ, ਕਾਂਗਰਸ ਨੇ ਇੱਥੇ ਕੀ ਕੀਤਾ? ਕੱਖ ਵੀ ਨਹੀਂ ਕੀਤਾ। ਹਾਂਜੀ, ਜੇ ਤੁਸੀਂ ਇਹ ਪੰਥਕ ਕਹਿ ਤੇ ਹੁਣ ਮੌਕੇ ਤੇ ਆਣ ਕੇ ਪੰਥਕ ਲੱਭਾਂਗੇ ਕਿੱਥੋਂ, ਦੱਸੋ ਜੀ ਮੈਨੂੰ। ਪਹਿਲਾਂ ਡਿਵੈਲਪਮੈਂਟ ਚਾਹੀਦੀ ਹੈ। ਪੰਥਕ ਇਹ ਥੋੜਾ ਵੀ ਅਸੀਂ ਪੰਥਕ ਕਹਿ ਦਈਏ, ਪੰਥ ਕਹਿ ਦਈਏ, ਕੋਈ ਮੋਰਚਾ ਤੇ ਲੱਗਾ ਨਹੀਂ ਜਿੱਥੇ ਪੰਥ ਨੂੰ ਖੜਨ ਦੀ ਲੋੜ ਹੈ।
ਸੋ ਬਾਪੂ ਜੀ ਨੇ ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਹਰਮੀਤ ਸਿੰਘ ਸੰਧੂ ਮੋਰਚਾ ਮਾਰ ਸਕਦੇ ਨੇ ਕਿਉਂਕਿ ਲੋਕਲ ਨੇ। ਇਹ ਬਾਈ ਜੀ, ਅ, ਵੋਟ ਵਿੱਚ ਕੀ ਲੱਗਦਾ ਕੌਣ ਬਾਜੀ ਮਾਰੂਗਾ ਇਸ ਵਾਰ?
ਇਹ ਕੋਈ ਕਹਿ ਕਹਿ ਨਹੀਂ ਸਕਦੇ ਕੋਈ।
ਫਿਰ ਵੀ ਵੋਟ ਪਾਓਗੇ, ਕੋਈ ਉਮੀਦ ਆਸ, ਕਿੱਦਾਂ ਦਾ ਵਿਧਾਇਕ ਚਾਹੀਦਾ ਤੁਹਾਨੂੰ?
ਵਿਧਾਇਕ ਜਿਹੜਾ ਇਲਾਕੇ ਦਾ ਵਿਕਾਸ ਕਰੇ, ਵਧੀਆ ਹੋਣਾ, ਜਿਹੜਾ ਹਰ ਇੱਕ ਦਾ ਕੰਮ ਕਰੇ, ਕੋਈ ਕੰਮ ਪੈਂਦਾ ਤਾਂ।
ਅੱਛਾ ਬਾਈ, ਸਾਢੇ ਤਿੰਨ ਸਾਲ ਹੋ ਗਏ ਆਮ ਆਦਮੀ ਪਾਰਟੀ ਤੋਂ ਕਸ਼ਮੀਰ ਸਿੰਘ ਸੋਹਲ ਵਿਧਾਇਕ ਸਨ, ਕੀ ਲੋਕਾਂ ਦੀਆਂ ਉਮੀਦਾਂ ਤੇ ਖਰੇ ਉਤਰੇ ਨੇ?
ਸਰ, ਜੋ ਕੋਈ ਕੰਮ ਵਧੀਆ ਕੀਤੇ ਹੋਏ ਨਾ, ਵਧੀਆ ਕੰਮ ਕੀਤੇ ਹੋਏ ਹਨਾ, ਕੋਈ ਨਹੀਂ ਹੁੰਦਾ ਰਹਿ ਵੀ ਜਾਂਦਾ ਕੋਈ ਕੰਮ, ਕੋਈ ਨਹੀਂ ਹੁੰਦਾ ਕੋਈ।
ਕੀ ਲੱਗਦਾ ਹੈ ਕਿ ਇਸ ਵਾਰ ਹਰਮੀਤ ਸਿੰਘ ਸੰਧੂ ਬਾਜੀ ਮਾਰ ਸਕਦੇ ਨੇ?
ਮਾਰ ਸਕਦੇ ਆ, ਉਹ ਇਲਾਕੇ ਦਾ ਤਾਂ ਬੋਲਬਾਲਾ ਹੈ ਉਹਨਾਂ ਦਾ।
ਠੀਕ ਆ, ਹਰਮੀਤ ਸਿੰਘ ਸੰਧੂ ਦਾ ਕਹਿੰਦੇ ਨੇ ਬੋਲਬਾਲਾ ਨੇ, ਬਾਜੀ ਮਾਰ ਸਕਦੇ ਨੇ। ਸੋ ਤਰਨਤਾਰਨ ਦੇ ਵਿੱਚ ਗੱਲਬਾਤ ਕਰ ਰਹੇ ਹਾਂ ਲੋਕਾਂ ਨਾਲ। ਅਹ ਹਾਂਜੀ ਬਾਬਾ ਜੀ, ਕੀ ਕੀ ਕਹੋਗੇ, ਵੋਟਾਂ ਦੀ ਮਾਹੌਲ ਹੈ, ਕੀ ਲੱਗਦਾ ਕੌਣ ਬਾਜੀ ਮਾਰੂਗਾ?
ਪੂਰਾ ਜੀ ਪੂਰਾ ਫਸਵਾਂ ਜ਼ੋਰ ਹੈ ਜੀ ਐਰਕੀ।
ਅੱਛਾ ਜੀ।
ਐਰਕੀ ਸਿਰ ਧੜ ਦੀ ਬਾਜੀ ਲੱਗ ਰਹੀ ਆ।
ਠੀਕ ਹੈ ਜੀ।
ਠੀਕ ਹੈ ਜੀ, ਹਰ ਇੱਕ ਪਾਰਟੀ ਆਪੋ ਆਪਣਾ ਜ਼ੋਰ ਲਾ ਰਹੀ ਆ ਤੇ ਵੇਖੋ ਆਉਣ ਵਾਲੇ ਸਮੇਂ ਪਤਾ ਲੱਗੂਗਾ ਜੀ। ਗਿਆਰਾਂ ਤਰੀਕ ਤੋਂ ਵੋਟਾਂ ਆ ਤੇ ਚੌਦਾਂ ਨੂੰ ਪਤਾ ਲੱਗ ਜੂਗਾ ਕਿਹੜੀ ਧਿਰ ਬਾਜੀ ਮਾਰਦੀ ਆ।
ਅੱਛਾ ਬਾਬਾ ਜੀ, ਤਰਨਤਾਰਨ ਦੇ ਵਿਕਾਸ ਦੇ ਮੁੱਦੇ ਕੀ ਨੇ? ਕੀ ਲੱਗਦਾ ਤੁਹਾਨੂੰ ਕਿਹੜੀਆਂ ਚੀਜ਼ਾਂ ਦੀ ਕਮੀ ਇੱਥੇ ਹੈਗੀ ਆ ਜਿਹੜੀ ਲੋਕਾਂ ਨੂੰ ਜਿਹੜੀਆਂ ਅ, ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ?
ਦੇਖੋ ਜੀ, ਪਹਿਲੀ ਦੀ ਗੱਲ ਆਪਾਂ ਹੋਣੀ ਆਪਾਂ ਰੋਡ ਤੇ ਵੇਖੀਏ ਕਿੰਨਾ ਜਾਮ ਆ। ਠੀਕ ਹੈ ਜੀ, ਇਸ ਕਰਕੇ ਸੁਰੱਖਿਆ ਪ੍ਰਬੰਧ ਵੀ ਹੋਣੇ ਚਾਹੀਦੇ ਆ, ਟ੍ਰੈਫਿਕ ਨਿਯਮ ਵੀ ਹੋਣੇ ਚਾਹੀਦੇ ਆ ਕੋਈ ਲਾਗੂ ਰੋਡ ਦੇ ਉੱਤੇ, ਕਿਉਂਕਿ ਰੈੱਡ ਲਾਈਟਾਂ ਹੋਣੀਆਂ ਚਾਹੀਦੀਆਂ ਹਰ ਇੱਕ ਚੌਂਕ ਦੇ ਵਿੱਚ। ਕੋਈ ਆਵਾਜਾਈ ਦੇ ਸਾਧਨ ਜਿਹੜੇ ਆ ਇੱਕ ਸਾਈਡ ਤੇ ਹੋਣੇ ਚਾਹੀਦੇ ਆ। ਹਰ ਇੱਕ ਮਤਲਬ ਕਿ ਆਪੋ ਆਪਣੀ ਜਗ੍ਹਾ ਤੇ ਚੱਲਣਾ ਚਾਹੀਦਾ, ਕਿਉਂਕਿ ਇੱਥੇ ਪਤਾ ਨਹੀਂ ਲੱਗਣ ਡਿਆ ਰੋਡ ਦੇ ਉੱਤੇ ਕੌਣ ਕਿੱਥੇ ਚੱਲ ਰਿਹਾ। ਕੋਈ ਮਤਲਬ ਟ੍ਰੈਫਿਕ ਨਿਯਮ ਨਹੀਂ ਹੈਗੇ ਤਰਨਤਾਰਨ ਦੇ ਵਿੱਚ। ਖਾਸ ਕਰਕੇ ਆਪਾਂ ਚੰਡੀਗੜ੍ਹ ਚੱਲ ਜਾਈਏ ਜਾਂ ਵੱਡੇ ਸ਼ਹਿਰਾਂ ਵਿੱਚ ਚੱਲ ਜਾਈਏ, ਵੇਖੀਏ ਆ ਵਨ ਵੇ ਆਪੋ ਆਪਣੇ ਅਲੱਗ-ਅਲੱਗ ਆ, ਲੇਕਿਨ ਇੱਥੇ ਇਹੀ ਪ੍ਰੋਬਲਮ ਹੈ ਜ਼ਿਆਦਾ ਤਰਨਤਾਰਨ ਸ਼ਹਿਰ ਦੇ ਵਿੱਚ। ਜੇ ਜੰਡਿਆਲਾ ਰੋਡ ਵੇਖ ਲਈਏ ਆਪਾਂ, ਫਾਟਕ ਦੇ ਉੱਤੇ ਬਹੁਤ ਜਾਮ ਹੁੰਦਾ ਤੇ ਇਸ ਕਰਕੇ ਇਹਨਾਂ ਦਾ ਕੋਈ ਹੱਲ ਹੋਣਾ ਚਾਹੀਦਾ। ਜਿਹੜਾ ਵੀ ਕੋਈ ਬਣੇ, ਮੈਂ ਤੇ ਕਹਿੰਦਾ ਕਿਸੇ ਵੀ ਧਿਰ ਦੀ ਜਿਹੜਾ ਵੀ ਨੇਤਾ ਬਣੇ, ਇੱਥੋਂ ਦਾ ਤਰਨਤਾਰਨ ਦਾ ਐਮਐਲਏ ਬਣੇ, ਪਹਿਲਾਂ ਤਾਂ ਉਹਨੂੰ ਇਹ ਚੀਜ਼ ਦਾ ਵੇਖਣਾ ਚਾਹੀਦਾ ਵਾ ਕਿ ਤਰਨਤਾਰਨ ਦਾ ਵਿਕਾਸ ਹੋਣਾ ਚਾਹੀਦਾ। ਤਰਨਤਾਰਨ ਸਾਰਿਆਂ ਤੋਂ ਪਿੱਛੇ ਜਾ ਰਿਹਾ, ਕਿਉਂਕਿ ਜ਼ਿਲ੍ਹਾ ਹੈ, ਜ਼ਿਲ੍ਹਾ ਬਣਿਆ ਵਾ ਲੇਕਿਨ ਵਿਕਾਸ ਨਹੀਂ ਹੋ ਰਿਹਾ ਜਿਹੜਾ ਹੋਣਾ ਚਾਹੀਦਾ ਜ਼ਿਲ੍ਹੇ ਦੇ ਵਿੱਚ।
ਸੋ ਬਾਬਾ ਜੀ ਨੇ ਜਿਨ੍ਹਾਂ ਵੱਲੋਂ ਸਮੱਸਿਆ ਵੀ ਦੱਸ ਦਿੱਤੀ ਗਈ, ਕੈਮਰਾਮੈਨ ਨੂੰ ਕਹਾਂਗਾ ਤਸਵੀਰਾਂ ਦਿਖਾਈਆਂ ਜਾਵੇ। ਲੋਕ ਅਕਸਰ ਜਾਮ ਦੇ ਵਿੱਚ, ਲੰਮਾ ਜਾਮ ਆ ਜਿਹੜਾ ਤਰਨਤਾਰਨ ਦੇ ਵਿੱਚ ਲੱਗਾ ਰਹਿੰਦਾ, ਤੇ ਬਾਬਾ ਜੀ ਨੇ ਵੀ ਕਿਹਾ ਕਿ ਇਸ ਜਾਮ ਦਾ ਕੋਈ ਹੱਲ ਹੋਣਾ ਚਾਹੀਦਾ ਕਿਉਂਕਿ ਲੋਕ ਜਿਹੜੇ ਖੱਜਲ ਖੁਆਰ ਹੁੰਦੇ ਨੇ। ਤਾਂ ਹੋਰ ਵੀ ਲੋਕਾਂ ਦੇ ਨਾਲ ਇੱਥੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਆਖਿਰ ਕੀ ਕਹਿਣਾ ਚਾਹੁੰਦੇ ਨੇ, ਕਿਸ ਨੂੰ ਵੋਟ ਪਾਉਣਾ ਚਾਹੁੰਦੇ ਨੇ। ਸੋ ਇਸ ਵੇਲੇ ਜਿਹੜਾ ਪੂਰਾ ਮਾਹੌਲ ਹੈ ਚੋਣਾਂ ਦਾ ਇਸ ਵੇਲੇ ਭਖਿਆ ਹੋਇਆ, ਤਾਂ ਵੋਟਰ ਤੈਅ ਕਰਨਗੇ ਕਿ ਆਖਿਰ ਕੌਣ ਹੋਏਗਾ ਤਰਨਤਾਰਨ ਦਾ ਨਵਾਂ ਵਿਧਾਇਕ। ਸੋ ਲਗਾਤਾਰ ਲੋਕਾਂ ਨਾਲ ਰਾਬਤਾ ਕਰਨ ਦੀ ਕੋਸ਼ਿਸ਼ ਵੀ ਸਾਡੇ ਵੱਲੋਂ ਜਾਰੀ ਹੈ ਕਿ ਆਖਿਰ ਕਿਹੜਾ ਉਮੀਦਵਾਰ ਇੱਥੋਂ ਜਿੱਤ ਸਕਦਾ ਹੈ। ਹਾਂਜੀ ਬਾਈ ਜੀ, ਕੀ ਹਾਲ? ਉਹ ਬਾਈ ਕੌਣ ਜਿੱਤ ਸਕਦਾ ਇੱਥੋਂ? ਹਾਂਜੀ ਬਾਈ ਜੀ, ਕੌਣ ਜਿੱਤ ਸਕਦਾ ਇੱਥੋਂ, ਲੱਗਦਾ ਕਿਉਂ?
ਇਹ ਤੋਂ ਹਾਲੇ ਦੇ ਭਰਾ ਬਰਾਬਰ ਹੀ ਟੱਕਰ ਹੀ।
ਅੱਛਾ, ਬਰਾਬਰ ਦੀ ਟੱਕਰ ਹੈ। ਸੋ ਲਗਾਤਾਰ ਲੋਕ ਕਹਿ ਰਹੇ ਨੇ ਕਿ ਬਰਾਬਰ ਦੀ ਟੱਕਰ ਹੈ। ਕੁਝ ਲੋਕ ਕਹਿ ਰਹੇ ਨੇ ਕਿ ਹਰਮੀਤ ਸਿੰਘ ਸੰਧੂ ਇੱਥੋਂ ਜਿੱਤ ਸਕਦਾ ਕਿਉਂਕਿ ਇਹ ਲੋਕਲ ਹੈ। ਉਹ ਖਾ- ਹਾਂਜੀ ਬਾਪੂ ਜੀ, ਕੌਣ ਜਿੱਤ ਸਕਦਾ ਇਸ ਵਾਰ, ਕੌਣ ਬਾਜੀ ਮਾਰ ਸਕਦਾ ਜੀ ਵੋਟਾਂ 'ਚ?
ਵੇਖੋ ਜੀ, ਜ਼ੋਰ ਤੇ ਬੜੇ ਲੱਗਣ ਡਏ ਹੁਣ।
ਅੱਛਾ ਜੀ, ਕੀ ਲੱਗਦਾ?
ਆਮ ਪਾਰਟੀ।
ਅੱਛਾ, ਆਮ ਆਦਮੀ ਪਾਰਟੀ। ਕੀ ਕਾਰਨ ਮੰਨਦੇ ਹੋ?
ਆ ਬਿੱਲ ਬੁੱਲ ਲੋਕਾਂ ਨੇ ਮਾਫ ਕਰਾਏ ਆ, ਲੋਕ ਘਰ ਘਰ ਸੁੱਖ ਮਿਲਣ ਡਿਆ।
ਠੀਕ ਹੈ ਜੀ, ਠੀਕ ਹੈ ਜੀ।
ਹੋਰ ਹੋਰ ਦੂਜੀਆਂ ਵੀ ਪਾਰਟੀਆਂ ਆਈਆਂ ਨਾ।
ਸੋ ਬਾਪੂ ਜੀ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਜਿੱਤ ਸਕਦੀ ਹੈ ਕਿਉਂਕਿ ਲੋਕਾਂ ਦੇ ਬਿੱਲ ਮਾਫ ਨੇ। ਤਾਂ ਹੋਰ ਵੀ ਲੋਕਾਂ ਦੇ ਨਾਲ ਇੱਥੇ ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ, ਆਖਿਰ ਤਰਨਤਾਰਨ ਦੇ ਲੋਕ ਕਿਸ ਨੂੰ ਫਤਵਾ ਦੇਣਗੇ। ਹਾਂਜੀ ਬਾਈ ਜੀ, ਵੋਟ ਪਾਉਣ ਜਾਓਗੇ, ਲੱਗਦਾ ਕੌਣ ਬਾਜੀ ਮਾਰੂਗਾ?
ਵੇਖੋ ਜੀ, ਹੁਣ ਪੰਜ ਛੇ ਪਾਰਟੀਆਂ ਹੋ ਗਈਆਂ ਜੀ। ਪੰਜਾਂ ਛੇ ਪਾਰਟੀਆਂ, ਇਹਦਾ ਪਤਾ ਨਹੀਂ ਫਸਵਾਂ ਜ਼ੋਰ ਹੈ ਜੀ ਬਹੁਤ ਜ਼ਿਆਦਾ।
ਫਸਵੀਂ ਟੱਕਰ ਆ।
ਹਾਂ, ਫਸਵੀਂ ਟੱਕਰ ਹੈ ਜੀ, ਫਸਵੀਂ ਟੱਕਰ ਆ, ਕੋਈ ਵੀ ਜਿੱਤ ਸਕਦਾ ਜੀ।
ਠੀਕ ਹੈ ਜੀ,
ਹਾਂਜੀ,
ਕੋਈ ਇੱਕ ਤਰਫਾ ਮੁਕਾਬਲਾ ਨਹੀਂ ਲੱਗਦਾ?
ਇੱਕ ਤਰਫਾ ਮੁਕਾਬਲਾ ਨਹੀਂ, ਫਸਵੀਂ ਗੇਮ ਹੈ ਜੀ।
ਠੀਕ ਹੈ ਜੀ। ਸੋ ਫਸਵੀਂ ਗੇਮ ਆ ਵੀਰ ਨੇ ਕਿਹਾ, ਕਿਉਂਕਿ ਇੱਕ ਤਰਫਾ ਮੁਕਾਬਲਾ ਵੀਰ ਨੇ ਕਿਹਾ ਨਹੀਂ ਲੱਗਦਾ, ਕਿਉਂਕਿ ਤਰਨਤਾਰਨ ਦੀ ਪੰਥਕ ਸੀਟ ਹੈ। ਵੱਖ-ਵੱਖ ਲੋਕਾਂ ਦੇ ਸਾਡੇ ਵੱਲੋਂ ਵਿਊ ਲੈ ਜਾ ਰਹੇ ਨੇ ਕਿਉਂਕਿ ਇਹ ਲੋਕ ਹੈ ਜਿਹੜੀ ਆਪਣੀ ਮਤ ਦਾ ਦਾਨ ਕਰਨਗੇ ਤੇ ਜਿਹੜਾ ਤਰਨਤਾਰਨ ਤੋਂ ਵਿਧਾਇਕ ਨਵਾਂ ਬਣੇਗਾ, ਹੋਰ ਕੌਣ ਬਣੇਗਾ ਇਹ ਤਾਂ ਚੌਦਾਂ ਤਰੀਕ ਨੂੰ ਜਦ ਈਵੀਐਮ ਦੇ ਬਾਅਦ ਚ ਰਿਜ਼ਲਟ ਨਿਕਲਣਗੇ ਤਾਂ ਹੀ ਪਤਾ ਚੱਲੇਗਾ। ਤਾਂ ਲਗਾਤਾਰ ਇੱਕ ਜਿਹੜੀ ਸਮੱਸਿਆ ਲੋਕਾਂ ਵੱਲੋਂ ਦੱਸੀ ਜਾ ਰਹੀ ਕਿ ਇੱਥੇ ਟ੍ਰੈਫਿਕ ਦੀ ਜਿਹੜੀ ਵੱਡੀ ਸਮੱਸਿਆ ਹੈ। ਸੋ ਸਾਡੇ ਸਾਹਮਣੇ ਤੁਸੀਂ ਹੁਣ ਵੀ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਕਿ ਲੰਮਾ ਜਾਮ ਇੱਥੇ ਲੱਗਾ ਹੋਇਆ ਹੈ। ਲੋਕ ਖੱਜਲ ਖੁਆਰ ਜ਼ਰੂਰ ਹੁੰਦੇ ਨੇ ਕਿਉਂਕਿ ਅੱਧਾ ਅੱਧਾ ਪੌਣਾ ਪੌਣਾ ਘੰਟਾ ਜਿਹੜਾ ਲੋਕਾਂ ਨੂੰ ਇੱਥੇ ਜਾਮ ਦੇ ਵਿੱਚ ਰਹਿਣਾ ਪੈਂਦਾ, ਤੇ ਇਹ ਪਹਿਲ ਦੇ ਆਧਾਰ ਤੇ ਜਿਹੜੀ ਸਮੱਸਿਆ ਲੋਕਾਂ ਦੀ ਜ਼ਰੂਰ ਹੱਲ ਹੋਣੀ ਚਾਹੀਦੀ ਹੈ। ਵੱਖ-ਵੱਖ ਲੋਕਾਂ ਵੱਲੋਂ ਵੱਖ-ਵੱਖ ਆਪੋ ਆਪਣੀ ਪ੍ਰਤੀਕਿਰਿਆ ਦੱਸੀ ਗਈ ਤੇ ਕਿਹਾ ਗਿਆ, ਕੁਝ ਲੋਕਾਂ ਨੇ ਕਿਹਾ ਕਿ ਹਰਮੀਤ ਸਿੰਘ ਸੰਧੂ ਇੱਥੋਂ ਫਤਵਾ ਇਹ ਲੈ ਸਕਦੇ ਨੇ, ਜਿੱਤ ਸਕਦੇ ਨੇ, ਤਾਂ ਕੁਝ ਲੋਕਾਂ ਨੇ ਕਿਹਾ ਕਿ ਇਹ ਜਿਹੜਾ ਫਸਵਾਂ ਮੁਕਾਬਲਾ ਹੈ, ਪੰਜ ਤੋਂ ਛੇ ਉਮੀਦਵਾਰ ਨੇ, ਵੱਖ-ਵੱਖ ਉਮੀਦਵਾਰ ਆਪੋ ਆਪਣੀ ਜਿੱਤ ਦਾ ਦਾਅਵਾ ਜ਼ਰੂਰ ਕਰ ਰਹੇ ਨੇ, ਪਰ ਹੁਣ ਦੇਖਣਾ ਹੋਵੇਗਾ ਕਿ ਚੌਦਾਂ ਤਰੀਕ ਨੂੰ ਈਵੀਐਮ ਚੋਂ ਕਿਹਦੀ ਕਿਸਮਤ ਚਮਕੇਗੀ। ਕੈਮਰਾਮੈਨ ਅਮਨ ਨਾਲ ਰਵੀ ਖਹਿਰਾ, ਪੰਜਾਬ ਪ੍ਰਥਮ, ਤਰਨਤਾਰਨ।